ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ, ਤੁਸੀਂ ਦੇਖ ਰਹੇ ਹੋ DainikSavera ਟੀਵੀ। ਜਾਤ ਪਾਤ ਦੇ ਮੁੱਦੇ ਨੂੰ ਲੈ ਕੇ ਪੰਜਾਬ ਵਿੱਚ ਮਾਹੌਲ ਬੜਾ ਗਰਮ ਹੈ, ਕਿਉਂਕਿ ਪਿਛਲੇ ਦਿਨੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਇੱਕ ਬੜਾ ਹੀ ਵਿਵਾਦਿਤ ਬਿਆਨ ਦਿੱਤਾ ਗਿਆ, ਜਿਹਦਾ ਕਰਕੇ ਦਲਿਤ ਸਮਾਜ ਦੇ ਵਿੱਚ ਬੜਾ ਰੋਸ ਹੈ। ਸਾਡੇ ਨਾਲ ਇਸ ਵਕਤ ਆਮ ਆਦਮੀ ਪਾਰਟੀ ਦੇ ਆਗੂ ਮਨੋਹਰ ਬੈਂਸ ਜੀ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਉਹਨਾਂ ਵੱਲੋਂ ਅੱਜ ਪੁਤਲਾ ਫੂਕਿਆ ਗਿਆ। ਸਰ, DainikSavera ਟੀਵੀ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਜੀ।
ਸਰ, ਕੀ ਜਿਹੜਾ ਵਿਚਾਰ ਨੇ ਤੁਹਾਡੇ, ਜਿਹੜਾ ਇਹ ਵਿਵਾਦਿਤ ਬਿਆਨ ਆਇਆ?
ਇਹ ਵਿਚਾਰ ਇਸ ਤਰ੍ਹਾਂ ਜੀ, ਤਰਨਤਾਰਨ ਦੇ ਵਿੱਚ ਇੱਕ ਜਿਮਨੀ ਚੋਣ ਚੱਲ ਰਿਹਾ ਜੀ। ਜਿਮਨੀ ਚੋਣ ਦੇ ਵਿੱਚ ਪੰਜਾਬ ਦਾ ਪ੍ਰਧਾਨ ਜਿਹੜਾ ਕਾਂਗਰਸ ਦਾ ਆ, ਰਾਜਾ ਵੜਿੰਗ ਤੜਿੰਗ ਕਹਿੰਦੇ ਉਹਨੂੰ ਮੇਰਾ ਖਿਆਲ, ਉਹਨਾਂ ਨੇ ਸਾਡੇ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਗਲਤ ਸ਼ਬਦ ਬੋਲੇ ਨੇ, ਅਪਸ਼ਬਦ ਬੋਲੇ ਨੇ ਕਿ ਇਹ ਰੰਗ ਦੇ ਕਾਲੇ ਸੀ, ਇਹ ਇੱਕ ਕਿਸੇ ਪੱਠੇ ਪਾਉਂਦਾ ਸੀ ਤੇ ਅਸੀਂ ਕਾਂਗਰਸ ਨੇ ਇਹਨੂੰ ਚੱਕ ਕੇ ਇੱਕ ਗ੍ਰਹਿ ਮੰਤਰੀ ਬਣਾਤਾ। ਪਰ ਉਹਨੂੰ ਪੁੱਛਣਾ ਚਾਹੀਦਾ, ਗ੍ਰਹਿ ਮੰਤਰੀ ਬਣਨ ਤੋਂ ਪਹਿਲਾਂ ਉਹ ਇੱਕ ਪੜ੍ਹਿਆ ਲਿਖਿਆ ਇਨਸਾਨ ਸੀਗਾ। ਦੂਸਰੀ ਗੱਲ ਇਹ ਆ ਵੀ ਉਹ ਪਹਿਲਾਂ ਐਮਪੀ ਦਾ ਇਲੈਕਸ਼ਨ ਵੀ ਲੜ ਚੁੱਕਾ ਸੀਗਾ। ਤੇ ਇਹ ਸਾਡੇ ਜਿਹੜੇ ਸਮਾਜ ਤੇ ਗਲਤ ਟਿੱਪਣੀ ਲਾਉਂਦੇ ਆ ਜਾਂ ਗਲਤ ਵਿਵਾਦ ਛੇੜਦੇ ਆ, ਅਸੀਂ ਇਹਨਾਂ ਤੇ ਇਹੀ ਕਾਰਵਾਈ ਮੰਗਦੇ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਤੇ ਜਿਹੜੇ ਇਹ ਆਪਣੇ ਕਾਂਗਰਸ ਦੇ ਪ੍ਰਧਾਨ ਦੇ ਅਹੁਦੇ ਤੇ ਆ, ਇਹਨਾਂ ਨੂੰ ਲਾਹੁਣਾ ਚਾਹੀਦਾ ਜੀ ਉੱਤੋਂ।
ਬਿਲਕੁਲ ਜੀ, ਇਹ ਜਿਹੜੇ ਉਹਨਾਂ ਦੇ ਬੇਟੇ ਆ, ਉਹਨਾਂ ਵੱਲੋਂ FIR ਦਰਜ ਕਰਵਾਈ ਗਈ ਆ ਔਰ ਆਪਣੇ ਪਰਸਨਲ ਟਵੀਟ ਕਰਕੇ ਉਹਨਾਂ ਨੇ ਮਾਫੀ ਵੀ ਮੰਗੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਮਾਫੀ ਦੀ ਗਲਤੀ ਕੋਈ ਵੀ ਕਰ ਲੂ, ਕੋਈ ਕਤਲ ਕਰਕੇ ਮਾਫੀ ਮੰਗ ਲੂਗਾ, ਉਹ ਦੱਸੋ ਕਿੱਦਾਂ ਮਾਫੀ ਹੋ ਜਾਊਗਾ ਜੀ? ਜਿਹੜੀ ਗਲਤੀ ਹੈ ਉਹਦੀ ਗਲਤੀ ਹੈ ਜੀ, ਉਹ ਤੇ ਪਰਚਾ ਹੋਣਾ ਹੀ ਚਾਹੀਦਾ, ਚਾਹੇ ਕੋਈ ਵੀ ਹੋਵੇ।
ਜੀ।
ਹਾਂਜੀ।
ਤੇ ਅੱਜ ਉਹਨਾਂ ਨੂੰ ਐਸਸੀ ਜਿਹੜਾ ਜਸਵੀਰ ਗੜੀ ਜੀ ਆ, ਐਸਸੀ ਕਮਿਸ਼ਨ ਵੱਲੋਂ ਤਲਬ ਕੀਤਾ ਗਿਆ ਅੱਜ 10 ਵਜੇ। ਉਹਨਾਂ ਦਾ ਜਿਹੜਾ ਫੈਸਲਾ ਹੁੰਦਾ ਆ, ਉਹ ਕੀ ਮਨਜ਼ੂਰ ਹੋਏਗਾ ਜੀ?
ਲਗਭਗ ਜੀ ਉਹਨਾਂ ਦਾ ਫੈਸਲਾ ਤੈਅ ਹੀ ਆ ਕਿ ਇਹਨਾਂ ਤੇ ਪਰਚਾ ਜਿਹੜਾ ਜਲਦੀ ਦਰਜ ਹੋਊਗਾ ਜੀ।
ਜੀ।
ਹਾਂਜੀ।
ਤੇ ਸਮਾਜ ਦੇ ਵਿੱਚ ਦੇਖੋ, ਇਹ ਯੁੱਗਾਂ ਤੋਂ ਹੀ ਸਮਾਜ ਨੂੰ ਦਬਾਇਆ ਜਾ ਰਿਹਾ, ਭੱਦਰ ਟਿੱਪਣੀਆਂ ਕੀਤੀਆਂ ਜਾ ਰਹੀਆਂ, ਸੰਵਿਧਾਨ ਦੇ ਉੱਤੇ ਸਵਾਲ ਉਠਾਏ ਜਾ ਰਹੇ ਆ। ਕੋਈ ਵਕੀਲ ਆ ਮਿਸ਼ਰਾ, ਉਹਦੇ ਵੱਲੋਂ ਵੀ ਸਮਾਜ ਦੇ ਖਿਲਾਫ ਲਗਾਤਾਰ ਜਿਹੜੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਜਿਹੜੇ ਮਜ਼੍ਹਬੀ ਸਿੱਖ ਸਮਾਜ ਦੇ ਵਿੱਚ ਸਾਡੇ ਸਾਰਿਆਂ ਦੀ ਜ਼ਮੀਰ ਜਾਗਦੀ ਆ, ਉਹ ਅੱਜ ਵੀ ਸੰਘਰਸ਼ ਕਰ ਰਹੇ ਨੇ ਤੇ ਕਰਦੇ ਰਹਿਣਗੇ। ਜਿੱਦਾਂ ਜਿੱਦਾਂ ਵਿਵਾਦ ਹੋਊਗਾ, ਉਹਨਾਂ ਨਾਲ ਲੜਾਈ ਡਟ ਕੇ ਲੜਦੇ ਰਵਾਂਗੇ ਤੇ ਲੜਦੇ ਹੈਗੇ ਆ ਜੀ।
ਕਾਂਗਰਸ ਦੇ ਵਿੱਚ ਸਾਡੇ ਸਮਾਜ ਦੇ ਵੀ ਲੋਕ ਨੇ, ਉਹਨਾਂ ਵੱਲੋਂ ਕੋਈ ਵੀ ਟਿੱਪਣੀ ਨਹੀਂ ਕੀਤੀ ਗਈ।
ਦੇਖੋ ਜੀ, ਉਹ ਜਿਹੜੇ ਲੋਕ ਹੁੰਦੇ ਆ, ਉਹ ਵਿਚਾਰੇ ਅੱਜ ਵੀ ਹੁਣ ਕਹਿਣਾ ਨਹੀਂ ਚਾਹੀਦਾ ਵੀ ਸੀਰੀ ਲੱਗੇ ਕਹਿ ਲਓ, ਅੱਜ ਵੀ ਉਹਨਾਂ ਦੇ ਹੁਕਮਾਂ ਤੇ ਚੱਲਦੇ ਆ। ਜੇ ਉਹਨਾਂ ਦੀ ਜ਼ਮੀਰ ਜਾਗਦੀ ਹੋਵੇ ਤੇ ਉਹਨਾਂ ਦਾ ਕੋਈ ਬਿਆਨ ਹੋਣਾ ਚਾਹੀਦਾ ਸੀ, ਉਹਨਾਂ ਨੂੰ ਵੀ ਕਹਿਣਾ ਚਾਹੀਦਾ ਸੀ ਕਿ ਰਾਜਾ ਵੜਿੰਗ ਨੇ ਜੋ ਮਾੜਾ ਕੀਤਾ ਸਮਾਜ ਲਈ, ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਸਮਾਜ ਲਈ ਮਾੜਾ ਕੀਤਾ, ਇਹ ਤਾਂ ਮਾੜੀ ਗੱਲ ਹੈ ਜੀ। ਉਹਨਾਂ ਨੂੰ ਉੱਠਣਾ ਚਾਹੀਦਾ, ਪਰ ਉਹਨਾਂ ਦੀ ਜ਼ਮੀਰ ਨਹੀਂ ਜਾਗ ਰਹੀ।
ਗੱਲ ਜ਼ਮੀਰ ਦੀ ਆ ਜੀ।
ਬਿਲਕੁਲ ਜੀ, ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਵੱਲੋਂ ਵੀ ਸਮਾਜ ਨੂੰ ਬੇਨਤੀ ਕੀਤੀ ਗਈ ਹੈ ਵੀ ਚਲੋ ਇੱਕ ਵਾਰੀ ਉਹਨੂੰ ਮਾਫ ਕਰ ਦਿਓ, ਅੜੇ ਸੋ ਝੜੇ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਚੰਨੀ ਸਾਹਿਬ ਨੂੰ ਉਹਨਾਂ ਨੇ ਪੈਰ ਦੀ ਜੁੱਤੀ ਦੱਸਿਆ, ਉਦੋਂ ਵੀ ਸਮਾਜ ਹੀ ਖੜਾ ਖੜਾ ਹੋਇਆ ਸਾਰਾ, ਮਜਬੀ ਸਿੱਖ, ਵਾਲਮੀਕ ਭਾਈਚਾਰਾ, ਆਦਿ ਭਾਈਚਾਰਾ, ਗੁਰੂ ਰਵਿਦਾਸ ਜੀ, ਜਿੰਨੇ ਵੀ ਸਾਰੇ ਨਾਲ ਲੇਵੇ ਸੀਗੇ, ਸਾਰੇ ਖੜੇ ਹੋਏ ਨਾਲ ਜੀ। ਚੰਨੀ ਦੇ ਹੱਕ 'ਚ ਖੜੇ ਹੋਏ। ਤੇ ਚੰਨੀ ਨੂੰ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਜੀ।
ਜੀ, ਤੇ ਕੀ ਕਹਿ ਸਕਦੇ ਆ ਕਿ ਮਾਫੀ ਦੇਣ ਯੋਗ ਹੈ ਜਾਂ ਨਹੀਂ ਜੀ?
ਨਹੀਂ ਜੀ।
ਕਾਰਵਾਈ ਚਾਹੁੰਦੇ ਹੋ ਜੀ?
ਅਸੀਂ ਤੇ ਜੀ ਸੰਘਰਸ਼ ਸਾਡਾ ਜਾਰੀ ਹੈ ਜੀ, ਏਦਾਂ ਚੱਲਦਾ ਰਹੂਗਾ ਜੀ। ਇੱਕ ਪੁਤਲਾ ਨਹੀਂ ਸਾੜਿਆ, ਨਕੋਦਰ ਦੇ ਵਿੱਚ ਪੁਤਲੇ ਸੜਦੇ ਰਹਿਣਗੇ ਜੀ। ਹਾਂਜੀ।
ਸ਼ੁਕਰੀਆ ਜੀ। ਸਮਾਜ ਵੱਲੋਂ ਬੜਾ ਵੱਡਾ ਰੋਸ ਜਤਾਇਆ ਜਾ ਰਿਹਾ, ਭਾਵੇਂ ਕਿ ਰਾਜਾ ਵੜਿੰਗ ਉੱਪਰ FIR ਉਹਨਾਂ ਦੇ ਬੇਟੇ ਵੱਲੋਂ ਦਰਜ ਕਰਵਾਈ ਗਈ ਆ, ਪਰ ਸਮਾਜ ਚਾਹੁੰਦਾ ਕਿ ਉਹਦੇ ਉੱਤੇ ਕਾਰਵਾਈ ਹੋਵੇ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਲ, ਤੁਸੀਂ ਦੇਖ ਰਹੇ ਹੋ DainikSavera ਟੀਵੀ। ਜਾਤ ਪਾਤ ਦੇ ਮੁੱਦੇ ਨੂੰ ਲੈ ਕੇ ਪੰਜਾਬ ਵਿੱਚ ਮਾਹੌਲ ਬੜਾ ਗਰਮ ਹੈ, ਕਿਉਂਕਿ ਪਿਛਲੇ ਦਿਨੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਇੱਕ ਬੜਾ ਹੀ ਵਿਵਾਦਿਤ ਬਿਆਨ ਦਿੱਤਾ ਗਿਆ, ਜਿਹਦਾ ਕਰਕੇ ਦਲਿਤ ਸਮਾਜ ਦੇ ਵਿੱਚ ਬੜਾ ਰੋਸ ਹੈ। ਸਾਡੇ ਨਾਲ ਇਸ ਵਕਤ ਆਮ ਆਦਮੀ ਪਾਰਟੀ ਦੇ ਆਗੂ ਮਨੋਹਰ ਬੈਂਸ ਜੀ ਨੇ, ਉਹਨਾਂ ਦੇ ਨਾਲ ਗੱਲ ਕਰਦੇ ਆ। ਉਹਨਾਂ ਵੱਲੋਂ ਅੱਜ ਪੁਤਲਾ ਫੂਕਿਆ ਗਿਆ। ਸਰ, DainikSavera ਟੀਵੀ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਵੀ।
ਸਰ, ਕੀ ਜਿਹੜਾ ਵਿਚਾਰ ਨੇ ਤੁਹਾਡੇ, ਜਿਹੜਾ ਇਹ ਵਿਵਾਦਿਤ ਬਿਆਨ ਆਇਆ?
ਇਹ ਵਿਚਾਰ ਇਸ ਤਰ੍ਹਾਂ ਜੀ, ਤਰਨ ਤਾਰਨ ਦੇ ਵਿੱਚ ਇੱਕ ਜਿਮਨੀ ਚੋਣ ਚੱਲ ਰਿਹਾ ਜੀ। ਜਿਮਨੀ ਚੋਣ ਦੇ ਵਿੱਚ ਪੰਜਾਬ ਦਾ ਪ੍ਰਧਾਨ ਜਿਹੜਾ ਕਾਂਗਰਸ ਦਾ ਆ, ਰਾਜਾ ਵੜਿੰਗ ਤੜਿੰਗ ਕਹਿੰਦੇ ਉਹਨੂੰ ਮੇਰਾ ਖਿਆਲ, ਉਹਨਾਂ ਨੇ ਸਾਡੇ ਵਾਲਮੀਕੀ ਮਜਬੀ ਸਿੱਖ ਭਾਈਚਾਰੇ ਨੂੰ ਗਲਤ ਸ਼ਬਦ ਬੋਲੇ ਨੇ, ਅਪਸ਼ਬਦ ਬੋਲੇ ਨੇ ਕਿ ਇਹ ਰੰਗ ਦੇ ਕਾਲੇ ਸੀ, ਇਹ ਇੱਕ ਕਿਸੇ ਪੱਠੇ ਪਾਉਂਦਾ ਸੀ ਤੇ ਅਸੀਂ ਕਾਂਗਰਸ ਨੇ ਇਹਨੂੰ ਚੱਕ ਕੇ ਇਹ ਗ੍ਰਹਿ ਮੰਤਰੀ ਬਣਾਤਾ। ਪਰ ਉਹਨੂੰ ਪੁੱਛਣਾ ਚਾਹੀਦਾ, ਗ੍ਰਹਿ ਮੰਤਰੀ ਬਣਨ ਤੋਂ ਪਹਿਲਾਂ ਉਹ ਇੱਕ ਪੜ੍ਹਿਆ ਲਿਖਿਆ ਇਨਸਾਨ ਸੀਗਾ। ਦੂਸਰੀ ਗੱਲ ਇਹ ਆ ਵੀ ਉਹ ਪਹਿਲਾਂ ਐਮਪੀ ਦਾ ਇਲੈਕਸ਼ਨ ਵੀ ਲੜ ਚੁੱਕਾ ਸੀਗਾ। ਤੇ ਇਹ ਸਾਡੇ ਜਿਹੜੇ ਸਮਾਜ ਤੇ ਗਲਤ ਟਿੱਪਣੀ ਲਾਉਂਦੇ ਆ ਜਾਂ ਗਲਤ ਵਿਵਾਦ ਛੇੜਦੇ ਆ, ਅਸੀਂ ਇਹਨਾਂ ਤੇ ਇਹੀ ਕਾਰਵਾਈ ਮੰਗਦੇ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਜਿਹੜੇ ਇਹ ਆਪਣੇ ਕਾਂਗਰਸ ਦੇ ਪ੍ਰਧਾਨ ਦੇ ਅਹੁਦੇ ਤੇ ਆ, ਇਹਨਾਂ ਨੂੰ ਲਾਹੁਣਾ ਚਾਹੀਦਾ ਜੀ ਉੱਤੋਂ।
ਬਿਲਕੁਲ ਜੀ, ਇਹ ਜਿਹੜੇ ਉਹਨਾਂ ਦੇ ਬੇਟੇ ਆ, ਉਹਨਾਂ ਵੱਲੋਂ FIR ਦਰਜ ਕਰਵਾਈ ਗਈ ਆ ਔਰ ਆਪਣੇ ਪਰਸਨਲ ਟਵੀਟ ਕਰਕੇ ਉਹਨਾਂ ਨੇ ਮਾਫੀ ਵੀ ਮੰਗੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਮਾਫੀ ਦੀ ਗਲਤੀ ਕੋਈ ਵੀ ਕਰ ਲੂ, ਕੋਈ ਕਤਲ ਕਰਕੇ ਮਾਫੀ ਮੰਗ ਲੂਗਾ, ਉਹ ਦੱਸੋ ਕਿੱਦਾਂ ਮਾਫੀ ਹੋ ਜਾਊਗਾ ਜੀ? ਜਿਹੜੀ ਗਲਤੀ ਹੈ ਉਹਦੀ ਗਲਤੀ ਹੈ ਜੀ, ਉਹ ਤੇ ਪਰਚਾ ਹੋਣਾ ਹੀ ਚਾਹੀਦਾ, ਚਾਹੇ ਕੋਈ ਵੀ ਹੋਵੇ।
ਜੀ।
ਹਾਂਜੀ।
ਤੇ ਅੱਜ ਉਹਨਾਂ ਨੂੰ ਐਸਸੀ ਜਿਹੜਾ ਜਸਵੀਰ ਗੜੀ ਜੀ ਆ, ਐਸਸੀ ਕਮਿਸ਼ਨ ਵੱਲੋਂ ਤਲਬ ਕੀਤਾ ਗਿਆ ਅੱਜ 10 ਵਜੇ। ਉਹਨਾਂ ਦਾ ਜਿਹੜਾ ਫੈਸਲਾ ਹੁੰਦਾ ਆ, ਉਹ ਕੀ ਮਨਜ਼ੂਰ ਹੋਏਗਾ ਜੀ?
ਲਗਭਗ ਜੀ ਉਹਨਾਂ ਦਾ ਫੈਸਲਾ ਤੈਅ ਹੀ ਆ ਕਿ ਇਹਨਾਂ ਤੇ ਪਰਚਾ ਜਿਹੜਾ ਜਲਦੀ ਦਰਜ ਹੋਊਗਾ ਜੀ।
ਜੀ।
ਹਾਂਜੀ।
ਤੇ ਸਮਾਜ ਦੇ ਵਿੱਚ ਦੇਖੋ, ਇਹ ਯੁੱਗਾਂ ਤੋਂ ਹੀ ਸਮਾਜ ਨੂੰ ਦਬਾਇਆ ਜਾ ਰਿਹਾ।
ਭੱਦਰ ਟਿੱਪਣੀਆਂ ਕੀਤੀਆਂ ਜਾ ਰਹੀਆਂ, ਸੰਵਿਧਾਨ ਦੇ ਉੱਤੇ ਸਵਾਲ ਉਠਾਏ ਜਾ ਰਹੇ ਆ। ਕੋਈ ਵਕੀਲ ਆ ਮਿਸ਼ਰਾ, ਉਹਦੇ ਵੱਲੋਂ ਵੀ ਸਮਾਜ ਦੇ ਖਿਲਾਫ ਲਗਾਤਾਰ ਜਿਹੜੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਜਿਹੜੇ ਮਜਬੀ ਸਿੱਖ ਸਮਾਜ ਦੇ ਵਿੱਚ ਸਾਡੇ ਸਾਰਿਆਂ ਦੀ ਜ਼ਮੀਰ ਜਾਗਦੀ ਆ, ਉਹ ਅੱਜ ਵੀ ਸੰਘਰਸ਼ ਕਰ ਰਹੇ ਨੇ ਤੇ ਕਰਦੇ ਰਹਿਣਗੇ। ਜਿੱਦਾਂ ਜਿੱਦਾਂ ਵਿਵਾਦ ਹੋਊਗਾ, ਉਹਨਾਂ ਨਾਲ ਲੜਾਈ ਡਟ ਕੇ ਲੜਦੇ ਰਵਾਂਗੇ ਤੇ ਲੜਦੇ ਹੈਗੇ ਆ ਜੀ।
ਕਾਂਗਰਸ ਦੇ ਵਿੱਚ ਸਾਡੇ ਸਮਾਜ ਦੇ ਵੀ ਲੋਕ ਨੇ, ਉਹਨਾਂ ਵੱਲੋਂ ਕੋਈ ਵੀ ਟਿੱਪਣੀ ਨਹੀਂ ਕੀਤੀ।
ਦੇਖੋ ਜੀ, ਉਹ ਜਿਹੜੇ ਲੋਕ ਹੁੰਦੇ ਆ, ਉਹ ਵਿਚਾਰੇ ਅੱਜ ਵੀ ਹੁਣ ਕਹਿਣਾ ਨਹੀਂ ਚਾਹੀਦਾ ਵੀ ਸੀਰੀ ਲੱਗੇ ਕਹਿ ਲਓ, ਅੱਜ ਵੀ ਉਹਨਾਂ ਦੇ ਹੁਕਮਾਂ ਤੇ ਚੱਲਦੇ ਆ। ਜੇ ਉਹਨਾਂ ਦੀ ਜ਼ਮੀਰ ਜਾਗਦੀ ਹੋਵੇ ਤੇ ਉਹਨਾਂ ਦਾ ਕੋਈ ਬਿਆਨ ਹੋਣਾ ਚਾਹੀਦਾ ਸੀ। ਉਹਨਾਂ ਨੂੰ ਵੀ ਕਹਿਣਾ ਚਾਹੀਦਾ ਸੀ ਕਿ ਰਾਜਾ ਵੜਿੰਗ ਨੇ ਜੋ ਮਾੜਾ ਕੀਤਾ ਸਮਾਜ ਲਈ, ਮਜਬੀ ਸਿੱਖ ਵਾਲਮੀਕ ਭਾਈਚਾਰੇ ਸਮਾਜ ਲਈ ਮਾੜਾ ਕੀਤਾ, ਇਹ ਤਾਂ ਮਾੜੀ ਗੱਲ ਹੈ ਜੀ। ਉਹਨਾਂ ਨੂੰ ਉੱਠਣਾ ਚਾਹੀਦਾ, ਪਰ ਉਹਨਾਂ ਦੀ ਜ਼ਮੀਰ ਨਹੀਂ ਜਾਗ ਰਹੀ। ਗੱਲ ਜ਼ਮੀਰ ਦੀ ਹੈ ਜੀ।
ਬਿਲਕੁਲ ਜੀ, ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਵੱਲੋਂ ਵੀ ਸਮਾਜ ਨੂੰ ਬੇਨਤੀ ਕੀਤੀ ਗਈ ਹੈ ਵੀ ਚਲੋ ਇੱਕ ਵਾਰੀ ਉਹਨੂੰ ਮਾਫ ਕਰ ਦਿਓ, ਅੜੇ ਸੋ ਝੜੇ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਚੰਨੀ ਸਾਹਿਬ ਨੂੰ ਉਹਨਾਂ ਨੇ ਪੈਰ ਦੀ ਜੁੱਤੀ ਦੱਸਿਆ, ਉਦੋਂ ਵੀ ਸਮਾਜ ਹੀ ਖੜਾ ਖੜਾ ਹੋਇਆ ਸਾਰਾ, ਮਜਬੀ ਸਿੱਖ, ਵਾਲਮੀਕ ਭਾਈਚਾਰਾ, ਆਧਰਮਿਕ ਭਾਈਚਾਰਾ, ਗੁਰੂ ਰਵਿਦਾਸ ਜੀ, ਜਿੰਨੇ ਵੀ ਸਾਰੇ ਨਾਲ ਲੇਵੇ ਸੀਗੇ, ਸਾਰੇ ਖੜੇ ਹੋਏ ਨਾਲ ਜੀ, ਚੰਨੀ ਦੇ ਹੱਕ 'ਚ ਖੜੇ ਹੋਏ। ਤੇ ਚੰਨੀ ਨੂੰ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਜੀ।
ਜੀ, ਤੇ ਕੀ ਕਹਿ ਸਕਦੇ ਹਾਂ ਕਿ ਮਾਫੀ ਦੇਣ ਯੋਗ ਹੈ ਜਾਂ ਨਹੀਂ ਜੀ?
ਨਹੀਂ ਜੀ।
ਕਾਰਵਾਈ ਚਾਹੁੰਦੇ ਹੋ ਜੀ?
ਅਸੀਂ ਤੇ ਜੀ ਸੰਘਰਸ਼ ਸਾਡਾ ਜਾਰੀ ਹੈ ਜੀ, ਏਦਾਂ ਚੱਲਦਾ ਰਹੂਗਾ ਜੀ। ਇੱਕ ਪੁਤਲਾ ਨਹੀਂ ਸਾੜਿਆ, Nakodar ਦੇ ਵਿੱਚ ਪੁਤਲੇ ਸੜਦੇ ਰਹਿਣਗੇ ਜੀ। ਹਾਂਜੀ।
ਸ਼ੁਕਰੀਆ ਜੀ। ਸਮਾਜ ਵੱਲੋਂ ਬੜਾ ਵੱਡਾ ਰੋਸ ਜਤਾਇਆ ਜਾ ਰਿਹਾ, ਭਾਵੇਂ ਕਿ ਰਾਜਾ ਵੜਿੰਗ ਉੱਪਰ FIR ਉਹਨਾਂ ਦੇ ਬੇਟੇ ਵੱਲੋਂ ਦਰਜ ਕਰਵਾਈ ਗਈ ਆ, ਪਰ ਸਮਾਜ ਚਾਹੁੰਦਾ ਕਿ ਉਹਦੇ ਉੱਤੇ ਕਾਰਵਾਈ ਹੋਵੇ। ਕੈਮਰਾ ਪਰਸਨ ਆਕਾਸ਼ ਦੇ ਨਾਲ ਸੁਖਵਿੰਦਰ ਸੋਹਲ, DainikSavera ਟੀਵੀ, Nakodar.